ਨੌਜਵਾਨ ਵੀਰਾਂ ਨੇ ਮੈਨੂੰ ਸੱਦਿਆ ਸੀ। ਇੱਥੋਂ ਦੀਆਂ ਆ ਮੁਸ਼ਕਲਾਵਾਂ ਨੇ। ਇੱਥੇ ਪਿਛਲੀਆਂ ਸਰਕਾਰਾਂ, ਭਾਵੇਂ ਕਾਂਗਰਸ ਦੀ ਸਰਕਾਰ ਰਹੀ ਆ ਤੇ ਭਾਵੇਂ ਆਪ ਦੀ ਸਰਕਾਰ ਰਹੀ ਆ, ਉਹ ਇਹਨਾਂ ਨੂੰ ਲਾਰੇ ਬੁੱਤੇ ਲਾ ਗਏ ਆ, ਸਬਜ਼ ਬੁਆ ਵਿਖਾ ਗਏ ਸੀ ਕਿ ਇੱਥੇ ਅਸੀਂ ਸਟੇਡੀਅਮ ਬਣਾਵਾਂਗੇ, ਇੱਥੇ ਅਸੀਂ ਵਧੀਆ ਇਹਨਾਂ ਨੂੰ ਪ੍ਰਬੰਧ ਕਰਕੇ ਦੇਵਾਂਗੇ। ਦੇਣਾ ਤੇ ਕੀ ਸੀ, ਪਹਿਲੀਆਂ ਦਿੱਤੀਆਂ ਸਹੂਲਤਾਂ ਵੀ ਇਹਨਾਂ ਦੀਆਂ ਖੋਹ ਲਈਆਂ ਗਈਆਂ। ਇਹਨਾਂ ਨੇ ਨੌਜਵਾਨਾਂ ਨੇ ਅੱਜ ਜਿਹੜੇ ਟਰੈਕ ਜੇ ਬਣੇ ਆ, ਜੰਗਲਾਤ ਦੀ ਪੈਲੀ ਆ ਸਾਰੀ, ਤੇ ਜਿਹੜੇ ਮੋਤਬਰ ਉਹਨਾਂ ਦੀਆਂ ਲਾਲਾਂ ਡਿੱਗਦੀਆਂ ਪਈਆਂ ਕਿ ਅਸੀਂ ਕਬਜ਼ਾ ਕਦੋਂ ਕਰਨਾ ਇਹਨੂੰ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨਾ ਜਿੰਨਾ ਤੁਸੀਂ ਅੱਗੇ ਸੈਂਟਰ ਦੀ ਸਰਕਾਰ ਦਾ ਕਬਜ਼ਾ ਕਰ ਲਿਆ, ਅਜੇ ਤੱਕ ਮੈਂ ਵੀ ਕੁਛ ਨਹੀਂ ਕਹਿੰਦਾ ਪਿਆ ਕਿਸੇ ਨੂੰ ਵੀ, ਤੇ ਨਾ ਮੈਂ ਕਹਿਣਾ, ਕਿਉਂਕਿ ਮੈਨੂੰ ਸ਼ਰਮ ਹੈਗੀ, ਤਾਂ ਤੁਸੀਂ ਥੋੜ੍ਹੀ ਬਹੁਤੀ ਸ਼ਰਮ ਕਰਿਓ। ਆ ਨੌਜਵਾਨਾਂ ਨੂੰ ਆਪਾਂ ਜਿਹੜੀ ਥਾਂ ਬਚੀ ਆ, ਨੌਜਵਾਨਾਂ ਦੇ ਭਵਿੱਖ ਲਈ, ਆਉਣ ਵਾਲੀ ਪੀੜ੍ਹੀ ਦੀ, ਇੱਥੇ ਮੇਰੇ ਨਿਆਣੇ ਨਹੀਂ, ਤੁਹਾਡੇ ਨਿਆਣੇ ਆਉਣ ਵਾਲੇ, ਆਪਣੇ ਗਾਂਹ ਬੱਚੇ ਜਿਹੜੇ ਆਉਣੇ ਆ, ਉਹਨਾਂ ਲਈ ਆਪਾਂ ਇਹ ਇਹ ਟਰੈਕ, ਇਹ ਗਰਾਊਂਡ ਬਣਾ ਕੇ ਦਈਏ ਤਾਂ ਜੋ ਇਹ ਸਾਨੂੰ ਅਸੀਸਾਂ ਦੇ ਸਕਣ, ਆਉਣ ਵਾਲੀ ਜਿਹੜੀ ਪੀੜ੍ਹੀ ਹੈ ਸਾਨੂੰ ਯਾਦ ਕਰ ਸਕੇ। ਐਵੇਂ ਲੋਕ ਇੱਥੇ ਗੁੰਮਰਾਹ ਹੁੰਦੇ ਪਏ ਆ। ਗਲਤੀ ਇੱਕ ਕਰਦਾ ਪੋਲੀਟੀਕਲ ਬੰਦਾ, ਜਿੱਦਾਂ ਕੁਲਦੀਪ ਧਾਲੀਵਾਲ ਨੇ ਸਾਹ ਹਰਪ੍ਰਤਾਪ ਨੇ ਕੀਤੀ ਆ, ਤੇ ਮੜੀ ਸਾਡੇ ਸਾਰਿਆਂ ਜਾਂਦੀ ਹੈ, ਵਿਸ਼ਵਾਸ ਟੁੱਟ ਜਾਂਦਾ ਬੰਦੇ ਦਾ। ਜਿਹੜੀ ਸੱਚਾਈ ਦੀ ਗੱਲ ਹੈ, ਨੌਜਵਾਨਾਂ ਦਾ ਵਿਸ਼ਵਾਸ ਟੁੱਟਾ ਪਿਆ। ਪਰਮਾਤਮਾ ਮੈਨੂੰ ਸੁਮੱਤ ਬਖਸ਼ੇ, ਬਲ ਬਖਸ਼ੇ। ਇਹਨਾਂ ਦੀਆਂ ਜਿਹੜੀ ਆ ਸਾਂਝੀ ਡਿਮਾਂਡ ਆ, ਖਾਸ ਕਰਕੇ ਇਹ ਸੱਤ ਅੱਠ ਪਿੰਡ ਜਿਹੜੇ ਇੱਥੇ ਬਾਰਡਰ ਤੇ ਰਹਿੰਦੇ ਆ, ਇਹਨੂੰ ਇਹ ਪੱਧਰਾ ਕਰਕੇ, ਇਹਨੂੰ ਗਰਾਊਂਡ ਬਣਾ ਕੇ, ਇਹਨਾਂ ਦੀ ਚਾਰ ਦੀਵਾਰੀ ਕਰਕੇ, ਇਹਦੀ ਇਹਨਾਂ ਨੂੰ ਬਣਾ ਕੇ ਇਹ ਸੇਵਾ, ਪਰਮਾਤਮਾ ਸਾਨੂੰ ਸੁਮੱਤ ਬਖਸ਼ੇ, ਬਲ ਬਖਸ਼ੇ, ਸਾਡੀ ਸਰਕਾਰ ਬਣਾਵੇ ਭਾਰਤੀ ਜਨਤਾ ਪਾਰਟੀ ਦੀ, ਇਹਨਾਂ ਦੀ ਇਹ ਸੇਵਾਵਾਂ ਹੱਲ ਕਰ ਸਕੀਏ। ਤੇ ਇਹ ਜਿਹੜਾ ਇਹਨਾਂ ਦੇ ਮਨ 'ਚ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਮਨ 'ਚ ਰੰਸ਼ਾ ਜਿਹੜੀ ਇਹਨਾਂ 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 ਲੀਡਰਾਂ ਨੇ ਪਾਈ ਆ, ਨਾ ਇਹਨਾਂ ਨੂੰ ਪਤਾ ਮੋਦੀ ਬਾਰੇ, ਨਾ ਇਹਨਾਂ ਨੂੰ ਕੋਈ ਹੋਰ ਬਾਰੇ ਪਤਾ। ਜਿਹੜਾ ਕਹਿੰਦਾ ਮੁਰਦਾਬਾਦ ਮੁਰਦਾਬਾਦ, ਜਿਹੜਾ ਕਹਿੰਦਾ ਜਿੰਦਾਬਾਦ ਜਿੰਦਾਬਾਦ, ਇਹਨਾਂ ਨੂੰ ਹਕੀਕ ਆਪਣੀਆਂ ਹੱਕਾਂ ਮੰਗਾਂ ਦਾ ਨਹੀਂ ਪਤਾ ਕਿਹੜੀਆਂ ਸਰਕਾਰਾਂ ਕਿਹਨਾਂ ਦਾ ਕੀ ਕਰ ਕੀ ਕਰਦੀਆਂ, ਕਿਹੜੀਆਂ ਨਹੀਂ ਕਰਦੀਆਂ। ਆ ਬਾਰਡਰ ਤੇ ਬੈਠੇ ਆ ਇੱਥੇ, ਆ ਤੋਪਾਂ ਦੇ ਗੋਲੇ ਡਿੱਗੇ ਸਾਡੇ, ਕਿੰਨੇ ਬਚਾਇਆ ਜੀ? ਮੋਦੀ ਨੇ ਨਹੀਂ ਬਚਾਇਆ? ਇੱਥੇ ਇਹ ਦੱਸੋ, ਅਸ ਆ ਪਾਕਿਸਤਾਨ ਟੁੱਚਾ ਜਿਹਾ ਮੁਲਕ ਭੁੱਖਾ ਹੋਇਆ ਫਿਰਦਾ, ਤੇ ਮੋਦੀ ਮੋਦੀ ਦੇ ਮੋਦੀ ਦਾ ਛਿੱਤਰ ਤਗੜਾ ਨਾ ਹੁੰਦਾ, ਮੋਦੀ ਕੋਲ ਆਰਮੀ, ਭਾਰਤ ਭਾਰਤ ਦੀ ਆਰਮੀ ਨਾ ਹੁੰਦੀ, ਤੇ ਆਪਾਂ ਅੱਜ ਇੱਥੇ ਵੀ ਨਹੀਂ ਬੈਠੇ ਹੋਣਾ।
ਜੇ ਮੋਦੀ ਨਾ ਕਰਦਾ ਆਪਾਂ ਉੱਜੜ ਜਾਣਾ ਸੀ, ਸਾਰਿਆਂ ਨੇ ਤਬਾਹ ਹੋ ਜਾਣਾ ਸੀ। ਸਭ ਤੋਂ ਪਹਿਲਾਂ ਜਾਨ ਮਾਲ ਦੀ ਰੱਖਿਆ ਉਸ ਨਰਿੰਦਰ ਮੋਦੀ ਨੇ ਸਾਨੂੰ ਦਿੱਤੀ ਹੈ। ਆ ਰੋਟੀ ਪ੍ਰਸ਼ਾਦੇ ਪਾਣੀ ਤੇ ਭੈਣ ਕੀੜਿਆਂ ਨੂੰ ਵੀ ਰੱਬ ਦਿੰਦਾ। ਸਰਕਾਰਾਂ ਆ ਸਰਕਾਰ ਮਨਰੇਗਾ ਦੀ ਸਕੀਮ ਆ, ਇਹ ਸੈਂਟਰ ਸਰਕਾਰ ਮੋਦੀ ਨੇ ਦਿੱਤੀ ਹੈ। ਆ ਦਾਲ ਆਟਾ ਜਿਹੜਾ ਦਿੰਦੇ ਜੇ ਭਾਵੇਂ ਅਕਾਲੀ ਦਲ ਦਿੰਦਾ, ਸਾਰੇ ਸੈਂਟਰ ਦੀਆਂ ਆਉਂਦੀਆਂ ਮੈਂ ਸਕੀਮਾਂ। ਦੱਸੋ ਪੰਜਾਬ ਸਰਕਾਰ ਨੇ ਦਿੱਤਾ ਕੀ ਹੈ ਸਿਵਾਏ ਹੇਰਾ ਫੇਰੀ ਚਾਰ ਸੌ ਵੀਹ ਝੂਠ ਬੋਲਣ ਸਿਵਾਏ ਇਹਨਾਂ ਨੇ, ਭਗਵੰਤ ਮਾਨ ਦੀ ਸਰਕਾਰ ਨੇ। ਅੱਜ ਤਰ੍ਹਾਂ ਤੁਸੀਂ ਕਹਿੰਦੇ ਪਏ ਆਇਆ ਗੁਰੂ, ਉਹ ਤੇ ਹੈ ਹੀ ਭੰਡ ਆ, ਤੇ ਆਪਾਂ ਭੰਡਗਿਰੀ ਸੁਣ ਕੇ ਖੁਸ਼ ਹੋ ਜਾਂਦੇ। ਮੇਰਾ ਗੁੱਸਾ ਨਾ ਕਰਿਓ ਨੌਜਵਾਨ ਵੀਰ, ਇਹ ਸਰਕਾਰ ਤੁਹਾਂ ਬਣਾਈ ਪਹਿਲਾਂ ਨੌਜਵਾਨਾਂ ਨੇ। ਉਹਦੇ ਇੱਥੇ ਹਾਸੇ ਠੱਠਿਆਂ ਨੂੰ ਲੋਕਾਂ ਨੂੰ ਮਖੌਲ ਬਣਾਉਂਦਾ ਸੀ ਬਾਦਲ ਅਕਾਲੀਆਂ ਦਾ ਵੀ ਤੇ ਆਪਣੇ ਕਾਂਗਰਸ ਦਾ ਵੀ, ਤੇ ਆਪਾਂ ਖੁਸ਼ ਹੋ ਕੇ ਉਧਰ ਤੁਰ ਪਏ। ਤੇ ਹੁਣ ਭੁਗਤਣਾ ਕਿਹਨੇ? ਮੇਰੇ ਬਾਬੇ ਨੇ, ਆਪਾਂ ਹੀ ਭੁਗਤਣਾ।
ਹਾਂਜੀ ਹਾਂਜੀ
ਫਿਰ ਫਿਰ ਆਪਾਂ ਕਹਿੰਦੇ ਆ ਉਹਨੇ ਬਦਲਾਅ ਨਹੀਂ ਕੀਤਾ, ਬਦਲਾਅ ਤੇ ਆਪਾਂ ਕੀਤਾ, ਆਪਣੇ ਹੱਥ ਵੱਢ ਕੇ ਆਪ ਦਿੱਤੇ ਆ, ਹੱਥ ਹੀ ਦਿੱਤੀ, ਦੰਦਾਂ ਖੋਲਣੀਆਂ ਪੈਣੀਆਂ।
ਹਾਂਜੀ
ਪਰ ਮੈਂ ਜ਼ਿਆਦੀਆਂ ਲੰਬੀਆਂ ਸਪੀਚਾਂ ਨਹੀਂ ਕਰਨੀਆਂ। ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਵੀ ਦਿਹਾੜਾ ਆ। ਮੈਂ ਇਹਨਾਂ ਨੌਜਵਾਨ ਵੀਰਾਂ ਨੂੰ ਗੁਰੂ ਤੇਗ ਬਹਾਦਰ ਸ਼ਹਾਦਤ ਦਾ, ਜਿਹਦੇ ਵੇਖੋ ਗੁਰੂ ਆਪਣੇ ਹਿੰਦ ਦੀ ਹਿੰਦ ਦੀ ਚਾਦਰ ਮੰਨੇ ਗਏ ਆ, ਤੇ ਹਿੰਦ ਦੀ ਚਾਦਰ 'ਚ ਉਹਨਾਂ ਨੇ ਤਿਲਕ ਤੇ ਜੰਜੂ ਦੀ ਰਾਖਾ ਕੀਤਾ ਆ।
ਹਾਂਜੀ
ਦੱਸੋ ਝੂਠ ਆ? ਤੇ ਦੂਸਰੇ ਧਰਮ ਲਈ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਆ। ਤੇ ਜਿਸ ਗੁਰੂ ਨੇ ਸਾਡੇ ਇਸ ਹਿੰਦੁਸਤਾਨ 'ਚ ਹਿੰਦੂਆਂ ਨੂੰ ਆਪਣਾ ਉਹਨਾਂ ਦੇ ਧਰਮ ਪ੍ਰਤੀ, ਉਹਨਾਂ ਦੇ ਜਿਹੜੀ ਮਰਿਆਦਾ ਪ੍ਰਤੀ ਆਪਣੀ ਕੁਰਬਾਨੀ ਦਿੱਤੀ ਆ, ਤੇ ਆਪਾਂ ਇਹ ਗਾਲਾਂ ਕੱਢਦੇ ਪਏ ਹਿੰਦੂਆਂ ਨੂੰ। ਆ ਹੁਣੇ ਮੇਰੇ ਸਾਹਮਣੇ ਕੱਢੀ ਜਾਂਦੇ ਪਏ, ਗਾਲ ਹੀ ਹੁੰਦੀ ਆ, ਹੋਰ ਕੀ ਹੁੰਦਾ।
ਹਾਂਜੀ।
ਆਪਾਂ ਗੁਰੂਆਂ ਸਾਡੇ ਨੇ ਕੁਰਬਾਨੀਆਂ ਦਿੱਤੀਆਂ ਤੇ ਆਪਾਂ ਹਿੰਦੂ ਮਾੜੇ ਤੇ ਫਲਾਣਾ ਮਾੜਾ, ਜਿਹੜੇ ਰਾਹ ਨਹੀਂ ਪਏ, ਜਿਹੜੇ ਵਾਹ ਨਹੀਂ ਪਏ, ਜਿਹੜਾ ਪਤਾ ਹੀ ਨਹੀਂ। ਸਿਰਫ ਤੁਹਾਡਾ ਕਸੂਰ ਤੁਹਾਡਾ ਨਹੀਂ ਆ, ਕਸੂਰ ਆਪਣੇ ਲੋਕਾਂ ਨੇ ਵੱਖ ਵੱਖਰੀ ਗੱਲ ਇੱਕ ਤੋਰੀ ਪਈ ਆ, ਆਹ ਮਾੜਾ ਆਹ ਚੰਗਾ। ਇਹ ਤੇ ਵੀਰੋ ਇੱਕ ਹੱਥ ਲੈ ਤੇ ਇੱਕ ਹੱਥ ਦੇ, ਜੇ ਚੰਗਾ ਕਰੋਗੇ ਤੇ ਚੰਗਾ ਮਿਲੂ, ਜੇ ਮਾੜਾ ਕੋਈ ਬਾਣੀ ਕਹਿੰਦੀ ਆ ਜੇ ਕੰਡੇ ਬੀਜੋਗੇ ਤੇ ਕਿੱਕਰਾਂ ਹੀ ਮਿਲਣੀਆਂ, ਤੇ ਜੇ ਫੁੱਲ ਸੁਗੰਧਾਂ ਲਾਓਗੇ ਤੇ ਫੁੱਲ ਸੁਗੰਧਾਂ ਹੀ ਮਿਲਣੀਆਂ। ਮੈਂ ਅੱਜ ਦੇ ਦਿਹਾੜੇ ਤੇ ਵੀ ਤੁਹਾਨੂੰ ਸਾਰੇ ਨੌਜਵਾਨ ਵੀਰਾਂ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦਿਹਾੜੇ ਦੇ ਲੱਖ ਲੱਖ ਵਧਾਈ ਦਿੰਦਾ ਤੇ ਵਿਸ਼ਵਾਸ ਦਵਾਉਂਦਾ ਕਿ ਇਹ ਸਾਂਝਾ ਕੰਮ ਆ, ਕਿਸੇ ਦੇ ਪਿਓ ਦਾ ਕੰਮ ਨਹੀਂ ਆ, ਕਿਸੇ ਸਰਕਾਰ, ਇਹ ਸਰਕਾਰਾਂ ਥਰੂ ਹੁੰਦਾ ਜੇ ਜੇ ਕਿਉਂਕਿ ਜਗਰਾ ਕਿਸੇ ਤੁਹਾਡੀ ਮਾਲਕੀ ਥਾਂ ਇੰਨੀ ਆ। ਪਰ ਫਿਰ ਵੀ ਤੁਹਾਡਾ ਧੰਨਵਾਦ, ਤੁਸੀਂ ਬਚਾ ਕੇ ਰੱਖੀ ਜੇ। ਪਰਮਾਤਮਾ ਮੈਨੂੰ ਸੁਮੱਤ ਬਖਸ਼ੇ, ਬਲ ਬਖਸ਼ੇ, ਮੈਨੂੰ ਸ਼ਕਤੀ ਦਿਓ, ਇਹ ਤੁਹਾਡਾ ਮੈਂ ਸਾਂਝਾ ਕੰਮ ਹੱਲ ਕਰਾ ਕੇ ਦਊਂ। ਭਾਵੇਂ ਕਾਲੇ ਚੋਰ ਤੋਂ ਕਰਾਵਾਂ, ਭਾਵੇਂ ਨਰਿੰਦਰ ਮੋਦੀ ਨੂੰ ਫੜ ਕੇ ਨਾ ਲਿਆਵਾਂ, ਜਿੱਦਾਂ ਤੁਸੀਂ ਤੇ ਫੜਦੇ ਨਹੀਂ, ਮੈਂ ਤੇ ਫੜ ਲੂੰਗਾ ਫੜ ਕੇ, ਪਰ ਕਿਸੇ ਕੋਲ ਕਰਾ ਕੇ ਲਿਆਵਾਂ, ਇਹ ਸੇਵਾ ਤੁਹਾਡੀ ਕਰਾਵਾਂਗੇ। ਮੈਂ ਫੇਰ ਸਰ ਰਣਜੀਤ ਸਿੰਘ ਦਾ ਆ ਤੁਹਾਡੇ ਵੀਰ ਦਾ ਸਾਰੇ ਧੰਨਵਾਦ ਕਰਦਾ ਤੇ ਸ਼ੁਕਰ ਆ ਤੁਸੀਂ ਭਗਵੰਤ ਉਹ ਭਗਵੰਤ ਮਾਨ ਦਾ ਜਿਹੜਾ ਕੁਲਦੀਪ ਧਾਰੀਵਾਲ ਆ, ਮੈਂ ਤੈਨੂੰ ਥੱਥਾ ਕਹਿੰਦਾ ਨਾ ਟਮਾਟਰ ਜੀ ਨੂੰ, ਟਮਾਟਰ ਜੀ ਨੂੰ ਸੁਣਦੇ ਹੀ ਜੇ ਤਾਂ ਕੁਲਦੀਪ ਧਾਰੀਵਾਲ ਆ, ਦੂਸਰਾ ਕੀ ਆ ਸਹਾਰ ਪ੍ਰਤਾਪ। ਸ਼ੁਕਰ ਹੈ ਤੁਸੀਂ ਮੈਨੂੰ ਵੀ ਇੱਥੇ ਲੈ ਕੇ ਆਏ। ਮੈਂ ਤੇ ਹੈਰਾਨ ਆ, ਪੰਤਾਲੀ ਪੰਜਾਹ ਸਾਲ ਮੇਰੇ ਬਾਪੂ ਨੂੰ ਹੋ ਗਏ ਨੇ, ਮੈਨੂੰ ਮੈਨੂੰ ਕੋਈ ਸੱਦਿਆ ਨਹੀਂ ਇਹਨੇ, ਤੇ ਆਉਂਦੇ ਸਾਡੇ ਤੇ ਤੁਸੀਂ ਖੇਡਣ ਲੱਗ ਪਏ ਜੇ, ਪਰ ਤੁਸੀਂ ਲੈ ਕੇ ਆਏ ਜੇ। ਪਰਮਾਤਮਾ ਸਾਨੂੰ ਸਮੱਤ ਬਖਸ਼ੇ, ਬਲ ਬਖਸ਼ੇ। ਤੁਹਾਡਾ ਇਹ ਇਹ ਪੰਚਾਇਤਾਂ ਜੋ ਮਰਜ਼ੀ ਕਰਨ, ਜਿਹੜਾ ਤੁਹਾਡੇ ਮਨ 'ਚ ਸ਼ੰਕਾ ਨਾ, ਪੰਚਾਇਤਾਂ ਹਾਰਨ ਜਿੱਤਣ ਉਹਨਾਂ ਦੀ ਗਰਾਂਟਾਂ ਵੱਖਰੀਆਂ, ਤੁਹਾਡੇ ਇਸ ਸਥਾਨ ਦੀ ਤੁਹਾਡੇ ਕਲੱਬ ਬਣਾ ਕੇ ਤੁਹਾਡੀ ਇਹ ਸੇਵਾ ਕਰਾਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ, ਪਿੰਡ ਸਾਰੰਗਦੇਵ, ਤਹਿਸੀਲ ajnala.
ਹਾਂ, ਅੱਜ ਕਿਹੜੀ ਕਿਹੜੀ ਪਾਰਟੀ ਨੂੰ ਛੱਡ ਕੇ ਅੱਜ ਭਾਜਪਾ ਸ਼ਾਮਲ ਹੋਏ?
ਅੱਜ ਅਸੀਂ ਸਰ ਸਾਰਾ ਯੂਥ ਹੀ ਜਿਹੜੇ ਬਦਲਾਅ ਤੋਂ ਫਿਰ ਵਾਪਸੀ ਕਰ ਰਹੇ ਆ, ਇਹੀ ਬਦਲਾਅ ਦੋ ਹਜ਼ਾਰ ਬਾਈ ਦੇ ਵਿੱਚ, ਇਹੀ ਬਦਲਾਅ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਣ ਨੂੰ ਮਿਲੇਗਾ ਸਾਨੂੰ। ਅਸੀਂ ਅੱਜ ਭਾਰਤੀ ਜਨਤਾ ਪਾਰਟੀ ਸਰਦਾਰ ਅਮਰਪਾਲ ਸਿੰਘ ਬੋਨੀ ajnala ਹਲਕਾ ਇੰਚਾਰਜ, ਉਹਨਾਂ ਦੀ ਪਾਰਟੀ ਜੁਆਇਨ ਕੀਤੀ ਏ। ਸਾਨੂੰ ਸਾਡੇ ਯੂਥ ਨੂੰ ਜਿੰਨੇ ਵੀ ਸਾਡੇ ਸਾਹਿਬ ਗੁਰੂ ਸਾਹਿਬਾਨ ਆਏ ਨੇ ਮੇਰੇ ਤੋਂ ਵੱਡੇ, ਸਾਰਿਆਂ ਦਾ ਬਹੁਤ ਬਹੁਤ ਸਾਡੇ ਵੱਲੋਂ ਯੂਥ ਵੱਲੋਂ ਧੰਨਵਾਦ।
ਕਾਰਨ ਕੀ ਰਿਹਾ ਪਾਰਟੀ ਜੁਆਇਨ ਕਰਨ ਦਾ?
ਸਰ ਕਾਰਨ ਇਹੀ ਹੀ ਕਿ ਅਸੀਂ ਅੱਗੇ ਬਦਲਾਅ ਦੇਖਿਆ, ਕੁਝ ਨਹੀਂ ਸਾਡਾ। ਚਾਰ ਸਾਲ ਹੋ ਚੁੱਕੇ ਆ ਇਹ ਬਦਲਾਅ ਵਾਲਿਆਂ ਨੇ ਸਾਨੂੰ ਲਾਰੇ ਤੇ ਲਾਰਾ, ਹਰ ਇੱਕ ਵਰਗ ਸੜਕਾਂ 'ਤੇ ਉਤਰ ਆਇਆ, ਨਾ ਕਿਸੇ ਨੂੰ ਨੌਕਰੀ ਮਿਲ ਰਹੀ ਆ, ਨਾ ਕਿਸੇ ਨੂੰ ਰੁਜ਼ਗਾਰ ਭੱਤਾ ਮਿਲ ਰਿਹਾ ਵਾ, ਸਾਰੇ ਆਪ ਧਰਨਿਆਂ 'ਚ ਬੈਠੇ ਆ। ਸਰ ਪੰਜਾਬ ਯੂਨੀਵਰਸਿਟੀ 'ਤੇ ਦੇਖ ਲਓ ਜਾ ਕੇ, ਮਾਸਟਰ ਕੇਡਰ ਈ ਟੀ ਟੀ ਦੇਖ ਲਓ ਜਾ ਕੇ, ਪੰਜਾਬ ਪੁਲਿਸ ਵਾਲੇ ਵੇਖ ਲਓ, ਜਿਨ੍ਹਾਂ ਨੇ ਸਰ ਇਹ ਦੋ ਦੋ ਸਾਲ ਹੋ ਗਏ ਜੁਆਇਨਿੰਗ ਲੈਟਰ ਨਹੀਂ ਮਿਲ ਰਹੇ ਜਿਨ੍ਹਾਂ ਨੂੰ ਜੁਆਇਨਿੰਗ।
ਕੀ ਮੰਗ ਕੀ ਰੱਖੀ ਅੱਜ ਤੁਸੀਂ ਇਹਨਾਂ ਅੱਗੇ?
ਸਰ ਮੰਗ ਸਾਡੀ ਇਹੀ ਹੀ ਕਿ ਸਾਡੀ ਜਿਹੜੀ ਗਰਾਊਂਡ ਦੇ ਦੋ ਚਾਰ ਮੰਗਾਂ ਇਹ ਸਾਡੀਆਂ ਪੂਰੀਆਂ ਕੀਤੀਆਂ ਜਾਣ। ਆਉਣ ਵਾਲਾ ਯੂਥ, ਆਉਣ ਵਾਲਾ ਟਾਈਮ ਤੁਹਾਡੇ ਨਾਲ ਖੜੇਗਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.